ਲਓ ਜੀ ਬੇਟਾ ਜੀ, ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਹੋਰ ਬਹੁਤ ਸਾਰੀਆਂ ਡੇਟ ਸ਼ੀਟਸ ਅਪਲੋਡ ਕਰ ਦਿੱਤੀਆਂ, ਜਿਵੇਂ ਕਿ M A Honours Economics, B A third semester regular N E P student ਦੇ ਲਈ ਬਾਕੀ ਸਾਰੇ ਸਬਜੈਕਟਸ ਦੀ ਡੇਟ ਸ਼ੀਟ ਆ ਚੁੱਕੀ ਹੈ। B A one regular multi disciplinary ਸਾਰੇ ਸਬਜੈਕਟਸ ਦੀ ਡੇਟ ਸ਼ੀਟ ਆ ਚੁੱਕੀ ਹੈ। ਤਾਂ ਹੁਣ ਤਿਆਰੀ ਕਰ ਲਓ ਬੱਚੇ ਆਪਣੀ ਆਪਣੀ, ਬਾਕੀ ਸਬਜੈਕਟਸ ਵੀ ਦੀ ਵੀ ਡੇਟ ਸ਼ੀਟ ਜਾਰੀ ਹੋ ਚੁੱਕੀ ਹੈ। ਇਸ ਵੀਡੀਓ ਦੇ ਵਿੱਚ ਅਸੀਂ ਡਿਸਕਸ ਕਰਾਂਗੇ ਸਮੈਸਟਰ ਵਨ ਦੀ ਡੇਟ ਸ਼ੀਟ ਬਾਕੀ ਸਾਰੇ ਸਬਜੈਕਟਸ ਦੀ। ਇਹ ਡੇਟ ਸ਼ੀਟ ਉਹਨਾਂ ਪੇਪਰਾਂ ਦੇ ਲਈ ਹੈ ਜਿਹੜੇ ਕਿ ਚਾਰ ਕ੍ਰੈਡਿਟ ਵਾਲੇ ਹਨ, ਤਾਂ ਇਸ ਲਈ ਇਹਦਾ ਟਾਈਮ, ਸਮਾਂ, ਡੇਟ ਸਭ ਯੂਨੀਵਰਸਿਟੀ ਨੇ ਹੀ ਨਿਰਧਾਰਿਤ ਕੀਤਾ ਹੈ ਤੇ ਇਸ ਨੂੰ ਬਿਲਕੁਲ ਵੀ ਇਗਨੋਰ ਨਹੀਂ ਕਰਨਾ। ਤੇ ਟਾਈਮ ਟੂ ਟਾਈਮ ਤੁਸੀਂ ਪੀਯੂਪੀ ਦੀ ਸਾਈਟ ਦੇਖਦੇ ਰਿਹਾ ਕਰੋ, ਜਿੱਥੋਂ ਮੈਂ ਹੁਣੇ ਚੈੱਕ ਕੀਤੀ ਯੂਨੀਵਰਸਿਟੀ ਦੀ ਸਾਈਟ ਤੋਂ ਡੇਟ ਸ਼ੀਟ, ਉਸ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਬਾਕਸ 'ਚ ਰੱਖ ਦਾਂਗੀ। ਜੇ ਇਹ ਪੋਸਟਪੋਨ ਹੁੰਦੇ ਤਾਂ ਵੀ ਪਤਾ ਚੱਲ ਜਾਂਦਾ ਬੇਟਾ, ਤਾਂ ਕੋਈ ਵੀ ਚੇਂਜਸ ਆਉਂਦੀਆਂ ਇੱਥੋਂ ਹੀ ਪਤਾ ਚੱਲ ਜਾਂਦਾ ਹੈ। ਤਾਂ ਪੰਜਾਬੀ ਯੂਨੀਵਰਸਿਟੀ ਦੀ ਸਾਈਟ ਤੇ ਸਮੈਸਟਰ ਪਹਿਲਾ ਰੈਗੂਲਰ ਮਲਟੀ ਡਿਸਿਪਲਿਨਰੀ ਬਾਰਾਂ ਦਸੰਬਰ ਤੋਂ ਬਾਕੀ ਦੀਆਂ ਪ੍ਰੀਖਿਆਵਾਂ ਸ਼ੁਰੂ ਹੋ ਰਹੀਆਂ। ਇਸ ਤੋਂ ਪਹਿਲਾਂ ਪੰਜਾਬੀ ਦਾ ਪੇਪਰ ਤੁਹਾਡਾ ਦੱਸ ਚੁੱਕੀ ਹਾਂ ਮੈਂ, I D C, A E C, V A C the paper ਦੱਸ ਚੁੱਕੀ ਹਾਂ। ਤਾਂ ਬਾਕੀ ਦੇ ਪੇਪਰ ਬਾਰਾਂ ਬਾਰਾਂ ਨੂੰ, ਬਾਰਾਂ ਬਾਰਾਂ ਨੂੰ ਪੇਪਰ ਤੁਹਾਡੇ ਜਿਹੜੇ ਮੇਜਰ ਤੇ ਮਾਈਨਰ ਰਹਿ ਗਏ ਹੈ, major office management, tax proposal, then principles and practice of insurance, rural development, sociology, ਬਾਰਾਂ ਬਾਰਾਂ ਨੂੰ ਇਹ ਪੇਪਰ। ਪੰਦਰਾਂ ਬਾਰਾਂ ਨੂੰ ਪੇਪਰ ਹੈ ਮੇਜਰ ਹਿਸਟਰੀ, ਇਹ ਕਾਫੀ ਬੱਚਿਆਂ ਨੇ ਰੱਖਿਆ ਹੁੰਦਾ ਹੈ, psychology, major mathematics, major philosophy, ਪੰਦਰਾਂ ਬਾਰਾਂ ਨੂੰ ਪੇਪਰ ਹੈ ਬੇਟਾ। ਸਤਾਰਾਂ ਬਾਰਾਂ ਨੂੰ ਵੈਰੀ ਇੰਪੋਰਟੈਂਟ ਐਗਜ਼ਾਮ, ਜਿਹੜਾ ਕਿ ਲਿਟਰੇਚਰ ਜਿਹਨੂੰ ਤੁਸੀਂ ਕਹਿ ਦਿੰਦੇ ਹੋ, ਪੰਜਾਬੀ ਦਾ literature, Hindi literature, Urdu literature, English literature, Sanskrit literature ਦਾ ਸਤਾਰਾਂ ਬਾਰਾਂ ਬੁੱਧਵਾਰ ਵਾਲੇ ਦਿਨ ਪੇਪਰ ਹੋਏਗਾ। ਪੇਪਰ ਦਾ ਟਾਈਮ ਡੇਢ ਤੋਂ ਲੈ ਕੇ ਸਾਢੇ ਚਾਰ ਵਜੇ ਤੱਕ, ਨੋਟ ਕਰ ਲਓ ਬੱਚੇ, ਪੇਪਰ ਦਾ ਟਾਈਮ ਡੇਢ ਤੋਂ ਸਾਢੇ ਚਾਰ ਵਜੇ ਤੱਕ ਹੋਏਗਾ। Then ਉਸ ਤੋਂ ਬਾਅਦ ਉੱਨੀ ਬਾਰਾਂ ਨੂੰ ਸਿਲੇਬਸ ਜੋ ਤੁਹਾਡਾ ਹੈ, ਮੇਜਰ ਪਬਲਿਕ ਐਡਮਿਨਿਸਟ੍ਰੇਸ਼ਨ ਦਾ ਪੇਪਰ ਹੈ, home science, introduction to interior decoration and food science, then history of art and history of Indian painting from ਜੋ ਤੁਹਾਡਾ ਇਹ times to a ninth century A D, ਮਤਲਬ ਜੋ ਇਸ ਸਬਜੈਕਟ ਦਾ ਨਾਮ ਹੈ, ਹਿਸਟਰੀ ਦਾ ਪੇਪਰ ਹੋਏਗਾ। ਤੇ ਨਾਲ ਹੀ ਮਿਊਜ਼ਿਕ ਦਾ ਪੇਪਰ ਵੀ ਉੱਨੀ ਬਾਰਾਂ ਨੂੰ ਤੁਹਾਡਾ ਹੋਏਗਾ। ਬਹੁਤ ਧਿਆਨ ਨਾਲ ਨੋਟ ਕਰ ਲਓ। ਬਾਈ ਬਾਰਾਂ ਨੂੰ ਮੇਜਰ, ਇਹ ਸਾਰੇ ਮੇਜਰ ਦੱਸ ਰਹੀ ਹਾਂ ਬੇਟਾ ਜਿਹੜੇ ਮੈਂ ਹੁਣ ਤੱਕ ਦੱਸੇ ਹੈ। ਮੇਜਰ ਹੈ economics, defence and strategic studies, then fine fine arts, then education, then foundation of education, then folk art and culture. Then ਹੁਣ ਆ ਗਏ ਸਾਰੇ ਮਾਈਨਰ ਸਬਜੈਕਟ, ਬਹੁਤ ਧਿਆਨ ਨਾਲ ਨੋਟ ਕਰ ਲਓ। ਚੌਵੀ ਬਾਰਾਂ ਨੂੰ ਸਾਰੇ ਹੀ ਮਾਈਨਰ ਸਬਜੈਕਟਸ ਦਾ ਪੇਪਰ ਜਿਹੜੇ ਜਿਹੜੇ ਹੈਗੇ ਆ, ਉਹ ਨੋਟ ਕਰ ਲਓ ਬੇਟਾ। Mathematics, religion, religion, Sikh religion, political science, public administration, Sociology, history, rural development, economics, education, social work, ਇਹ ਸਾਰੇ, ਸਾਈਕੋਲੋਜੀ, ਇਹ ਸਾਰੇ, ਇੰਗਲਿਸ਼ ਲਿਟਰੇਚਰ, ਇਹ ਮਾਈਨਰ ਸਟੂਡੈਂਟ ਜਿਹੜੇ ਹੈਗੇ, ਜਿਹਨਾਂ ਜਿਹੜੇ ਤੁਸੀਂ ਮਾਈਨਰ ਦੇ ਵਿੱਚ ਰੱਖੇ ਹੈ। ਕੁਝ ਸਬਜੈਕਟ ਤੁਸੀਂ ਤਿੰਨ ਸਬਜੈਕਟ ਮੇਜਰ 'ਚ ਰੱਖੇ ਹੈ, ਇੱਕ ਮਾਈਨਰ 'ਚ ਰੱਖਿਆ ਹੈ। ਬਹੁਤ ਧਿਆਨ ਨਾਲ ਨੋਟ ਕਰ ਲਓ ਉਹਨਾਂ ਦਾ ਪੇਪਰ। ਮਾਈਨਰ ਦਾ ਪੇਪਰ ਕਿਸ ਡੇਟ ਨੂੰ ਹੋਏਗਾ ਤੁਹਾਡਾ ਬੇਟਾ? ਚੌਵੀ ਬਾਰਾਂ ਨੂੰ ਹੋਏਗਾ। ਉਸ ਤੋਂ ਬਾਅਦ ਤੇਰਾਂ ਇੱਕ ਇੱਕ ਨੂੰ, ਤੇਰਾਂ ਜਨਵਰੀ ਸਿੱਧਾ, ਉਸ ਤੋਂ ਬਾਅਦ ਤੇਰਾਂ ਜਨਵਰੀ ਨੂੰ political science major major introduction to political science, then major police administration, then major Indian classical dance, then tabla music the paper ਹੈ ਜੋ। ਫਿਰ ਪੰਦਰਾਂ ਇੱਕ ਨੂੰ journalism and mass communication, fashion designing, tour and travels, religion, ਇਹ ਵਾਲਾ ਪੇਪਰ ਜਿਹੜਾ ਹੈਗਾ ਕਦੋਂ ਹੋਏਗਾ? ਪੰਦਰਾਂ ਇੱਕ ਨੂੰ। Then ਸਤਾਰਾਂ ਜਨਵਰੀ ਦੋ ਹਜ਼ਾਰ ਛੱਬੀ ਨੂੰ ਜੀਓਗ੍ਰਾਫੀ ਦਾ ਜੀਓਗ੍ਰਾਫੀ ਦਾ paper, major introduction to geography, then music vocal, computer applications, fundamentals of computer science, ਗੁਰਮਤਿ ਸੰਗੀਤ, ਕੰਪਿਊਟਰ ਐਪਲੀਕੇਸ਼ਨਸ ਦਾ ਪੇਪਰ ਹੋਏਗਾ ਸਤਾਰਾਂ ਜਨਵਰੀ ਨੂੰ। ਵੀਹ ਇੱਕ ਨੂੰ ਹੋਏਗਾ physical education the, basic of physical education and sports. Then ਬਾਈ ਇੱਕ ਨੂੰ ਕਾਸਮੈਟੋਲੋਜੀ, ਬੇਸਿਕਸ ਆਫ ਕਾਸਮੈਟੋਲੋਜੀ। ਚੌਵੀ ਇੱਕ ਨੂੰ social work, introduction to social work. Then ਅਠਾਈ ਇੱਕ ਨੂੰ defence and strategic studies. Then ਉਸ ਤੋਂ ਬਾਅਦ ਉਨੱਤੀ ਇੱਕ ਨੂੰ ਇੰਗਲਿਸ਼ ਲਿਟਰੇਚਰ, ਜਿਹੜਾ ਕਿ ਮਾਡਰਨ ਡਰਾਮਾ, ਜੋ ਓਲਡ ਸਿਲੇਬਸ ਵਾਲਾ ਪੇਪਰ ਹੈ, ਦਸੰਬਰ ਦੋ ਹਜ਼ਾਰ ਚੌਵੀ ਵਾਲਾ ਪੇਪਰ, ਜੇ ਕਿਸੇ ਦੀ ਜਿਹੜੀ ਜਿਹਨੂੰ ਰੀਅਪੀਅਰ ਕੇਸਿਸ ਦੇ ਵਿੱਚ ਹੈ, ਉਹ ਵਾਲਾ ਪੇਪਰ ਹੋਏਗਾ। Then ਤੀਹ ਇੱਕ ਨੂੰ ਹੋਏਗਾ ਹਿੰਦੂ ਰਿਲੀਜਨ ਏ, ਦਸੰਬਰ ਦੋ ਹਜ਼ਾਰ ਚੌਵੀ ਵਾਲਾ ਸਿਲੇਬਸ ਆਏਗਾ। ਜਿਹਨੂੰ ਕਿਸੇ ਨੂੰ ਪ੍ਰੋਬਲਮ ਹੈ, ਰੀਅਪੀਅਰ ਕੇਸਿਸ ਹੈ, ਉਹਨਾਂ ਦਾ ਇਹ ਪੇਪਰ ਹੋਏਗਾ। ਤਾਂ ਹੁਣ ਬੱਚੇ ਨੋਟ ਕਰ ਲਓ Datesheet B A one semester one students, ਤੇ ਤਿਆਰੀ ਕਰ ਲਓ ਆਪਣੇ ਸਾਰੇ ਬਾਕੀ ਦੇ ਪੇਪਰਾਂ ਦੀ ਵੀ। ਇਹ ਤੁਹਾਡੀ ਡੇਟ ਸ਼ੀਟ ਹੈ, ਲੇਟੈਸਟ ਡੇਟ ਸ਼ੀਟ। ਤੁਸੀਂ ਆਪਣੀ ਨਾਲ ਦੀ ਨਾਲ ਚੈੱਕ ਕਰਦੇ ਰਹਿਣਾ, ਕੋਈ ਚੇਂਜ ਤਾਂ ਨਹੀਂ ਹੋਇਆ। ਇੱਕ ਬਾਰਾਂ ਨੂੰ ਇਹ ਅਪਲੋਡ ਹੋਈ ਹੈ, ਜਿਸ ਤੋਂ ਬਾਅਦ ਕੋਈ ਚੇਂਜ ਆਇਆ ਤੁਸੀਂ ਨਾਲ ਦੀ ਨਾਲ ਵਾਚ ਕਰ ਸਕਦੇ ਹੋ। Thank you, God bless you, keep watching and sharing. ਇਸੇ ਹੀ ਚੈਨਲ ਤੋਂ ਐਬਿਲਿਟੀ ਐਨਹਾਂਸਮੈਂਟ ਦਾ ਕੋਰਸ ਦਾ ਪੇਪਰ ਦੀ ਪੂਰੀ ਤਿਆਰੀ ਕਰ ਸਕਦੇ ਹੋ। I D C the communication skills ਦਾ ਪੂਰਾ ਸਿਲੇਬਸ, ਐਸ ਈ ਸੀ ਦਾ ਪਰਸਨੈਲਿਟੀ ਡਿਵੈਲਪਮੈਂਟ ਦਾ ਪੂਰਾ ਸਿਲੇਬਸ ਅਪਲੋਡਡ ਹੈ, ਵਾਚ ਕਰ ਸਕਦੇ ਹੋ। ਨਾਲ ਦੀ ਨਾਲ ਹੀ reading literary text, hand written notes ਬਹੁਤ ਵਧੀਆ ਤਰੀਕੇ ਨਾਲ ਅਪਲੋਡਡ, ਤੁਸੀਂ ਵਾਚ ਕਰ ਸਕਦੇ ਹੋ। Thank you, God bless you, keep watching and sharing.